ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਗੁਰਪ੍ਰਤਾਪ ਸਿੰਘ ਪਟਿਆਲਾ ਜੀ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਜੋ ਕਿ ਪਾਠੀ ਸਿੰਘ ਸੰਮੇਲਨ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਾਠੀ ਸਿੰਘ ਹਾਜ਼ਰ ਸਨ। ਤਕਰੀਬਨ ਹਲਕਾ ਖਰੜ ਦੇ ਤੇ ਬਾਹਰੋਂ ਵੀ ਪਾਠੀ ਸਿੰਘ ਆਏ ਹੋਏ ਹਨ। ਤੁਸੀਂ ਦੇਖ ਰਹੇ ਹੋ ਭਰਵਾਂ ਇਕੱਠ। ਇਹ ਬਹੁਤ ਹੀ ਵਧੀਆ ਉਪਰਾਲਾ ਸੀ ਗੁਰਪ੍ਰਤਾਪ ਸਿੰਘ ਜੀ ਦਾ। ਉਹਨਾਂ ਨੇ ਕਿਹਾ ਕਿ ਪਾਠੀ ਸਿੰਘਾਂ ਦਾ ਸਨਮਾਨ ਹੋਣਾ ਬਹੁਤ ਹੀ ਜ਼ਰੂਰੀ ਹੈ, ਜਿਸ ਦੇ ਵਿੱਚ ਸਾਬਕਾ ਸੀਐਮ ਚਰਨਜੀਤ ਸਿੰਘ ਜੀ ਚੰਨੀ ਵੀ, ਉਹਨਾਂ ਨੇ ਵੀ ਪਾਠੀ ਸਿੰਘਾਂ ਦਾ ਤੇ ਜਥੇਦਾਰ ਸਨ ਜਿਹੜੇ ਇਲਾਕੇ ਦੇ ਲਾਗ ਪਾਸ ਦੇ ਪ੍ਰਚਾਰ ਕਰਨ ਵਾਲੇ, ਉਹਨਾਂ ਦਾ ਵੀ ਕੀਤਾ ਭਰਵਾਂ ਸਵਾਗਤ।
ਧਰਤ ਆਕਾਸ਼ ਚਹੁ ਦਿਸ ਜਾਣਾ, ਧਰਤ ਆਕਾਸ਼ ਚਹੁ ਦਿਸ ਜਾਣਾ, ਨਾਨਕ ਕਲ ਵਿੱਚ ਆਇਆ। ਰੱਬ ਫਕੀਰ ਏਕੋ ਪਹਿਚਾਨਾ, ਰੱਬ ਫਕੀਰ ਏਕੋ ਪਹਿਚਾਨਾ। ਧਰਤ ਆਕਾਸ਼ ਚਹੁ ਦਿਸ ਜਾਣਾ, ਧਰਤ ਆਕਾਸ਼ ਚਹੁ ਦਿਸ ਜਾਣਾ, ਨਾਨਕ ਕਲ ਵਿੱਚ ਆਇਆ। ਰੱਬ ਫਕੀਰ ਏਕੋ ਪਹਿਚਾਨਾ, ਰੱਬ ਫਕੀਰ ਏਕੋ ਪਹਿਚਾਨਾ। ਧਰਤ ਆਕਾਸ਼ ਚਹੁ ਦਿਸ ਜਾਣਾ, ਧਰਤ ਆਕਾਸ਼ ਚਹੁ ਦਿਸ ਜਾਣਾ, ਨਾਨਕ ਕਲ ਵਿੱਚ ਆਇਆ। ਰੱਬ ਫਕੀਰ ਏਕੋ ਪਹਿਚਾਨਾ, ਰੱਬ ਫਕੀਰ ਧਰਤ ਆਕਾਸ਼ ਚਹੁ ਦਿਸ ਜਾਣਾ, ਧਰਤ ਆਕਾਸ਼ ਚਹੁ ਦਿਸ ਜਾਣਾ, ਨਾਨਕ ਕਲ ਵਿੱਚ ਆਇਆ। ਰੱਬ ਫਕੀਰ ਏਕੋ ਪਹਿਚਾਨਾ, ਰੱਬ ਫਕੀਰ ਏਕੋ ਪਹਿਚਾਨਾ।
ਕਿੰਨੀ ਭਾਰੀ ਸੰਖਿਆ ਦੇ ਵਿੱਚ ਪਾਠੀ ਸਿੰਘ ਤੁਸੀਂ ਦੇਖ ਰਹੇ ਹੋ ਲਾਈਨ ਲਾਈਵ ਤਸਵੀਰਾਂ ਕਿ ਸਿੰਘਾਂ ਦਾ ਕਿੰਨਾ ਇਕੱਠ ਹੈ। ਸਭ ਦਾ ਕੀਤਾ ਮਾਣ ਸਨਮਾਨ ਤੇ ਕਰਦੇ ਹਾਂ ਗੱਲ ਸਾਬਕਾ ਸੀਐਮ ਚਰਨਜੀਤ ਜੀਤ ਸਿੰਘ ਜੀ ਚੰਨੀ ਨਾਲ।
ਉਹਨਾਂ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਬੁਲਾ ਕੇ ਸਨਮਾਨ ਦਿੱਤਾ ਗਿਆ। ਇਹ ਅੱਜ ਤੱਕ ਕਿਸੇ ਦੇ ਸ਼ਾਇਦ ਧਿਆਨ 'ਚ ਨਹੀਂ ਆਇਆ, ਪਰ ਜਿਹੜੇ ਇਹ ਗੁਰੂ ਸਾਹਿਬ ਦੇ ਵਜ਼ੀਰ ਹੈ, ਪਾਠੀ ਸਿੰਘ, ਜਿਹੜੇ ਪਾਠ ਕਰਦੇ ਹੈ, ਜਿਹੜੀ ਗੁਰੂ ਮੱਤ ਦਿੰਦੇ ਹੈ, ਜਿਹੜੇ ਗੁਰੂ ਸਾਹਿਬ ਦੀ ਬਾਣੀ ਦਾ ਉਚਾਰਨ ਕਰਦੇ ਘਰ ਘਰ ਜਾ ਕੇ ਜਾਂ ਗੁਰਦੁਆਰਾ ਸਾਹਿਬਾਨ ਦੇ ਵਿੱਚ, ਉਹਨਾਂ ਦਾ ਸਨਮਾਨ ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਇਸ ਫੰਕਸ਼ਨ 'ਚ ਆ ਕੇ। ਮੈਂ ਵਧਾਈ ਦਿੰਦਾ ਗੁਰਪ੍ਰਤਾਪ ਜੀ ਨੂੰ, ਜਿਨ੍ਹਾਂ ਨੇ ਇਸ ਪਰਿਵਾਰ ਦਾ, ਸਰਦਾਰ ਬਚਿੱਤਰ ਸਿੰਘ ਉਹਨਾਂ ਦੇ ਇਹ ਭਾਣਜੇ ਹੈ, ਉਹਨਾਂ ਦਾ ਪਰਿਵਾਰ ਨੇ ਇਸ ਏਰੀਏ ਦੇ ਵਿੱਚ ਬੜੀ ਸੇਵਾ ਕੀਤੀ ਹੈ। ਸੋ ਅੱਜ ਫੇਰ ਇਹਨਾਂ ਨੇ ਇੱਕ ਵਿਲੱਖਣ ਕਿਸਮ ਦੀ ਸਮਾਜ ਦੇ ਵਿੱਚ ਗੱਲ ਤੋਰੀ ਹੈ ਕਿ ਜਿਹੜੇ ਪਾਠੀ ਸਿੰਘ ਸਾਹਿਬਾਨ ਹੈ, ਉਹਨਾਂ ਦਾ ਸਨਮਾਨ, ਉਹਨਾਂ ਦਾ ਮਾਣ ਕੀਤਾ ਜਾਵੇ। ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਕਿ ਮੈਨੂੰ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਜੀ ਨਵਾਂ ਸ਼ਹਿਰ ਦੇ ਵਿੱਚ, ਕੀ ਕਹੋਗੇ ਸਰ?
ਚੰਨੀ ਸਾਹਿਬ, ਹੈ ਇਹਨਾਂ ਨੂੰ ਰਜਿਸਟਰ ਨਹੀਂ ਕਰਾਉਣੀ ਚਾਹੀਦੀ ਹੈ ਜੀ ਸੰਸਥਾ।
ਜਿੱਥੇ ਨਸ਼ਾ ਮੁਕਤੀ ਸ਼ੁਰੂ ਕਰੀ ਹੈ ਚੰਨੀ ਸਾਹਿਬ, ਅ, ਅ, ਜੋ ਨਸ਼ਾ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ, ਦੋ ਰੁੱਖ ਹੈ, ਕੀ ਕਹਿਣਾ ਚਾਹੋਗੇ?
ਯਾਰ, ਇਹੀ ਮੁੱਖ ਮੰਤਰੀ, ਯਾਰ ਸਾਡਾ ਮੁੱਖ ਮੰਤਰੀ ਆਈਕੋਨ ਹੈ ਨਸ਼ੇ ਦਾ, ਜਿਹੜਾ ਕਿ ਆਪ ਕਦੇ ਨਾ ਕਦੇ ਸ਼ਰਾਬ ਪੀ ਕੇ ਗਿਰ ਜਾਂਦਾ ਹੈ ਤੇ ਜਿਹਦਾ ਕੋਈ ਸੁੱਧ ਬੁੱਧ ਨਹੀਂ ਹੈ ਕਿ ਇਹ ਕਦ ਸ਼ਰਾਬ ਪੀ ਕੇ ਕਿਆ ਬੋਲ ਦੇਵੇ। ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਇਹੀ ਜਦ ਮੁੱਖ ਮੰਤਰੀ ਸੀ, ਪਹਿਲਾਂ ਇੱਕ ਵਾਰ ਸ਼ਰਾਬ ਪੀ ਕੇ ਬੰਦੇ ਮਰੇ, ਉਦੋਂ ਕਹਿੰਦਾ ਸੀ ਮੁੱਖ ਮੰਤਰੀ ਤੇ ਪਰਚਾ ਦਰਜ ਕਰੋ, ਤੇ ਅੱਜ ਫਿਰ ਇਹੀ ਮੁੱਖ ਮੰਤਰੀ ਉਹਨਾਂ ਨੂੰ ਦਸ ਲੱਖ ਰੁਪਈਆ ਦੇ ਕੇ ਸਾਰ ਰਿਹਾ। ਉਹਨਾਂ ਪਰਿਵਾਰਾਂ ਦੀ ਸਾਰ ਲੈਣ ਤੋਂ ਇਲਾਵਾ ਜ਼ਿੰਮੇਵਾਰ ਬੰਦਿਆਂ ਨੂੰ ਕਟਹਿਰੇ 'ਚ ਕਿਉਂ ਨਹੀਂ ਖੜਾ ਕੀਤਾ ਜਾਂਦਾ? ਕਿਉਂ ਛੋਟੇ ਛੋਟੇ ਬੰਦਿਆਂ ਨੂੰ ਮੂਹਰੇ ਕਰਕੇ ਉਹਨਾਂ ਦੇ ਪਰਚੇ ਕਰਕੇ ਨੁਕਸਾਨ ਕਰ ਰਹੇ ਹੈ? ਮੁੱਖ ਮੰਤਰੀ ਕਿਉਂ ਨਹੀਂ ਅਸਤੀਫਾ ਦਿੰਦਾ?
ਜਿਹੜਾ ਮੰਤਰੀ ਇਸ ਦਾ ਮਹਿਕਮੇ ਦਾ ਮਾਲਕ ਹੈ, ਉਹਦੀ ਸੁਣਵਾਈ ਕਿਉਂ ਨਹੀਂ? ਜਿਹੜੇ ਅਫਸਰ ਇਨਵੋਲਵ ਹੈ, ਜਿਹੜੇ ਇਹਨਾਂ ਦੇ ਲੀਡਰ ਇਨਵੋਲਵ ਹੈ। ਦੇਖੋ, ਕਹਿੰਦੇ ਅੰਬਰ ਬੇਲ ਨਹੀਂ ਸੁੱਟੀ ਦੀ ਬਲਿਹਾਰੇ ਬੂਟੇ ਦੇ, ਪੁੱਤ ਕਿਸੇ ਦਾ ਕਦੇ ਨਾ ਲਾਈਏ ਸੁਲਫੇ ਸੂਟੇ ਤੋਂ। ਇਹਨਾਂ ਨੇ ਦੁਨੀਆ ਭਰ ਦਾ ਨਸ਼ਾ ਪੰਜਾਬ ਦੇ ਵਿੱਚ ਫੈਲਾਇਆ। ਜਿੰਨਾ ਨਸ਼ਾ ਪਿਛਲੇ ਤਿੰਨ ਸਾਲਾਂ 'ਚ ਵਧਿਆ, ਇੰਨਾ ਕਦੇ ਨਹੀਂ ਵਧਿਆ। ਤੇ ਇਹ ਜਿਹੜੇ ਲੀਡਰ ਹੈ, ਜਿਹੜੀ ਪੁਲਿਸ ਹੈ, ਕਿਉਂਕਿ ਸਰਕਾਰਾਂ ਹੀ ਬਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ। ਬਿਨਾਂ ਪੁਲਿਸ ਤੇ, ਬਿਨਾਂ ਲੀਡਰਸ਼ਿਪ ਦੀ ਪੈਟਰੋਨਾਈਜ਼ ਤੇ ਕਦੇ ਵੀ ਨਜਾਇਜ਼ ਸ਼ਰਾਬ ਵਿਕ ਨਹੀਂ ਸਕਦੀ, ਕਦੇ ਵੀ ਮਾੜੀ ਸ਼ਰਾਬ ਨਹੀਂ ਵਿਕ ਸਕਦੀ। ਇਹਨਾਂ ਨੇ ਸ਼ੀਸ਼ਿਆਂ 'ਚ ਜ਼ਹਿਰ ਭਰ ਕੇ ਦਿੱਤਾ ਹੈ ਔਰ ਜਿੰਨੇ ਮਰੇ ਆ ਸਾਰੇ ਗਰੀਬ ਪਰਿਵਾਰਾਂ ਦੇ ਆ ਉੱਥੇ, ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ। ਤੇ ਸਰਕਾਰ ਨੇ ਅੱਜ ਤੱਕ ਕਿਸੇ ਨੂੰ ਕਟਹਿਰੇ 'ਚ ਖੜਾ ਨਹੀਂ ਕੀਤਾ। ਇਸ ਦੀ ਭਰਪਾਈ ਅੱਜ ਕਰ ਦੇਣ ਤਾਂ ਠੀਕ ਹੈ, ਨਹੀਂ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਕਰਨੀ ਪਏਗੀ।
ਉਹ ਪੱਗ ਕਾਹਨੂੰ ਪੱਟਦਾ, ਉਹਦੀ ਪੱਗ ਦਾ ਆਈ।
ਆਨ ਤੇ ਝੱਖੜ ਆਇਆ, ਬਟ ਬਹੁਤ ਸੋਹਣਾ ਸਮਾਗਮ ਹੋ ਗਿਆ। ਮਨ ਦੇ ਵਿੱਚ ਇੱਛਾ ਸੀ ਵੀ ਇੱਕ ਮੈਸੇਜ ਜਾਵੇ। ਬੇਸ਼ੱਕ ਅਸੀਂ ਆਪਦੇ ਵੱਲੋਂ ਤਾਂ ਬਹੁਤ ਛੋਟਾ ਜਿਹਾ ਉਪਰਾਲਾ ਕੀਤਾ, ਪਰ ਹੋ ਸਕਦਾ ਸਾਡੇ ਇਸ ਉਪਰਾਲੇ ਨੂੰ ਦੇਖ ਕੇ ਹਰ ਪਿੰਡ ਦੇ ਵਿੱਚ ਕੋਈ ਪੰਜ, ਦਸ, ਵੀਹ ਨੌਜਵਾਨ ਇਹੋ ਜਿਹੇ ਖੜੇ ਹੋ ਜਾਣ ਜਿਹੜੇ ਆਪਦੇ ਪਿੰਡ ਪਿੰਡ ਦਾ ਤੱਕ ਆਪਦੇ ਗ੍ਰੰਥੀ ਸਿੰਘਾਂ ਦਾ, ਆਪਦੇ ਪਾਠੀ ਸਿੰਘਾਂ ਦਾ ਚੰਗੇ ਸੁਚੱਜੇ ਢੰਗ ਨਾਲ ਉਹਨਾਂ ਦਾ ਜੀਵਨ ਬਤੀਤ ਕਰਨ ਲਈ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ ਚੱਕ ਲੈਣ। ਜੇ ਇੰਨਾ ਸਾਡਾ ਨੌਜਵਾਨ, ਸਾਡਾ ਯੂਥ, ਸਾਡੇ ਲੋਕ ਪੰਜਾਬ ਦੇ, ਉਹਨਾਂ ਲਈ ਬਹੁਤ ਦਾਨੀ ਲੋਕ ਨੇ ਇਸ ਪੰਜਾਬ ਦੇ, ਉਹਨਾਂ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਤੇ ਇਸ ਦੇ ਨਾਲ ਹੀ ਮੈਂ ਪਾਠੀ ਸਿੰਘਾਂ ਨੂੰ ਵੀ ਬੇਨਤੀ ਕਰੂੰਗਾ, ਕੋਈ ਆਪਦੀ ਚਾਹੇ ਜਥੇਬੰਦੀ ਬਣਾ ਲਓ, ਕਿਉਂਕਿ ਬਹੁਤ ਤਕਲੀਫਾਂ ਇਹਨਾਂ ਨੂੰ ਆ ਰਹੀਆਂ ਨੇ। ਕੋਈ ਤਾਂ ਫਿਕਸ ਪੇ ਸਕੇਲ ਹੈ ਨਹੀਂਗਾ, ਆਪਦੀ ਮਨਮਰਜ਼ੀ ਦੇ ਪੈਸੇ ਦਿੰਦੇ ਨੇ, ਕੋਈ ਪੱਚੀ ਸੌ, ਕੋਈ ਤਿੰਨ ਹਜ਼ਾਰ ਭੇਟਾ ਦਿੰਦਾ। ਮੈਨੂੰ ਲੱਗਦਾ ਜਿੱਥੇ ਆਪਾਂ ਵਿਆਹ ਸ਼ਾਦੀ ਸਿੰਗਰਾਂ ਦੇ ਉੱਤੇ ਲੱਖਾਂ ਰੁਪਇਆ ਲਾ ਦਿੰਦੇ ਹਾਂ, ਜੇ ਉੱਥੇ ਆਪਾਂ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਸਾਹਿਬ ਦੀ ਚੰਗੀ ਭੇਟਾ ਵੀ ਦੇ ਦਾਂਗੇ, ਪੱਚੀ ਹਜ਼ਾਰ, ਤੀਹ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ, ਕੁਛ ਵੀ ਚੰਗੀ ਸੀਮਤ ਇੱਕ ਰੱਖ ਕੇ, ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ ਤੇ ਇਹਨਾਂ ਦੇ ਜੀਵਨ ਸੁਧਰ ਜਾਣਗੇ। ਕਿਉਂਕਿ ਇਹਨਾਂ ਦੇ ਵੀ ਬੱਚੇ ਨੇ, ਐਜੂ ਉਹਨਾਂ ਦੇ ਉਹਨਾਂ ਦੇ ਖਰਚੇ ਨੇ, ਐਜੂਕੇਸ਼ਨ ਹੈ, ਸਾਰਾ ਪਰਿਵਾਰ ਹੈ। ਇੱਕ ਗੁਰਦੁਆਰਾ ਪਿੰਡ ਦੇ ਵਿੱਚ ਇਕੱਲਾ ਗ੍ਰੰਥੀ ਸਿੰਘ ਨਹੀਂ ਸਾਂਭਦਾ, ਉਹਦਾ ਪੂਰਾ ਪਰਿਵਾਰ ਸਾਂਭਦਾ। ਤਾਂ ਸਾਡੀ ਇਹ ਮੋਰਲ ਤੇ ਐਥੀਕਲ ਜ਼ਿੰਮੇਵਾਰੀ ਬਣਦੀ ਹੈ ਇਸ ਵਰਗ ਨੂੰ ਨਾਲ ਲੈ ਕੇ ਇਹਨਾਂ ਦੀਆਂ ਮੁਸ਼ਕਲਾਂ ਤੇ ਭਾਈਵਾਲ ਬਣ ਕੇ ਇਹਨਾਂ ਦੇ ਨਾਲ ਖੜ੍ਹਨਾ।
ਪਟਿਆਲਾ ਸਾਹਿਬ, ਗਿਆਰਾਂ ਅਰਬ ਰੁਪਏ ਦਾ ਬਜਟ ਹੈ ਜੀ ਐਸਜੀਪੀਸੀ ਦਾ।
ਹਾਂਜੀ,
ਲੱਗਦਾ ਨਹੀਂ ਕਿ ਉਹਨਾਂ ਨੂੰ ਇਹ ਜਿਹੜਾ ਉਪਰਾਲਾ ਕਰਨਾ ਚਾਹੀਦਾ ਸੀ, ਜਾਂ ਹੋਰ ਬੜੀਆਂ ਸੰਸਥਾਵਾਂ ਨੇ ਜੋ ਸਿੱਖੀ ਦੇ ਨਾਮ ਤੇ ਜਿਹੜੀਆਂ ਚੱਲ ਰਹੀਆਂ ਤੇ ਕਰੋੜਾਂ ਰੁਪਏ ਦਾ ਫੰਡ ਹੈ ਜਿਹੜਾ ਉਹਨਾਂ ਨੂੰ ਬਾਹਰੋਂ ਵੀ ਆ ਰਿਹਾ ਜੀ?
ਦੁੱਖ ਇਸੇ ਗੱਲ ਦਾ ਜੀ ਵੀ ਜਿਨ੍ਹਾਂ ਨੂੰ ਕਰਨਾ ਚਾਹੀਦਾ ਸੀ ਆਪਦੀ ਡਿਊਟੀ, ਉਹ ਕਰ ਨਹੀਂ ਰਹੇ। ਜੇ ਆਪਾਂ ਦੇਖਿਆ ਜਾਵੇ ਤਾਂ ਇਹ ਬਿਲਕੁਲ ਅੱਜ ਜਿਹੜਾ ਆਪਾਂ ਨਿੱਜੀ ਆਪਦੇ ਲੈਵਲ ਤੇ ਨਿੱਜੀ ਤੌਰ ਤੇ ਕੀਤਾ, ਇਹ ਕਿਤੇ ਨਾ ਕਿਤੇ ਐਸਜੀਪੀਸੀ ਦਾ ਤੇ ਸਾਡੇ ਹੋਰ ਸਿੱਖ ਜਿਹੜੇ ਮੋਹਰੀ ਨੇ ਉਹਨਾਂ ਦਾ ਇਹ ਫਰਜ਼ ਬਣਦਾ ਵੀ ਆਪਦੀ ਕੌਮ ਨੂੰ, ਆਪਦੇ ਪ੍ਰੀਚਰਸ ਨੂੰ ਉਹਨਾਂ ਦੀ ਜੀਵਨ ਲਈ ਉਹਨਾਂ ਦੇ ਸੁੱਖ ਦੁੱਖ ਦੇ ਭਾਈਵਾਲ ਬਣਨ। ਬਟ ਕੋਈ ਇੰਨੀ ਡੀਪ ਨਾਲ ਸੋਚਦਾ ਨਹੀਂ, ਤਾਂ ਆਪਾਂ ਤਾਂ ਇਹੀ ਹੋਕਾ ਦੇ ਸਕਦੇ ਹਾਂ। ਅੱਜ ਅੱਜ ਜੇ ਇੱਕ ਐਫਰਟ ਹੋਇਆ, ਹੋ ਸਕਦਾ ਇਹ ਹਰ ਹਲਕੇ ਦੇ ਵਿੱਚ ਹੋਣ ਲੱਗ ਜਾਵੇ, ਹਰ ਪਿੰਡ ਦੇ ਵਿੱਚ ਹੋਣ ਲੱਗ।
ਤੇ ਕਹਿਣਾ ਰਜਿਸਟਰਡ ਜਿਹੜੀ ਇਹ ਰਜਿਸਟਰਡ ਹੋਣੀ ਚਾਹੀਦੀ ਹੈ ਪਿੰਡ ਪਿੰਡ।
ਚੰਨੀ ਸਾਹਿਬ ਨੇ ਪਾਠੀ ਸੇਵਾ ਦਾ ਜਿਹੜਾ ਅਹੁਦਾ ਵੱਡਾ ਦੱਸਿਆ, ਕੀ ਕਹੋਗੇ ਉਹਦੇ ਵਾਸਤੇ? ਚੰਨੀ ਸਾਹਿਬ ਨੇ ਕੀ ਗੱਲਾਂ ਕੀਤੀਆਂ?
ਕਹਿਣ ਦਾ ਮਤਲਬ ਵੀ ਜਿਹੜਾ ਸੰਸਥਾਵਾਂ ਰਜਿਸਟਰਡ ਹੋਣੀ ਹੈ, ਹੋਰ ਵੀ ਐਕਣੀ ਰਜਿਸਟਰਡ ਹੋਣੀ ਪਿੰਡ ਪਿੰਡ ਵਧੀਆ ਰਹੇਗੀ।
ਦੇਖੋ, ਬਿਲਕੁਲ ਹੋਣਾ ਚਾਹੀਦਾ ਜੀ, ਪਿੰਡ ਪਿੰਡ ਰਜਿਸਟਰ ਹੋਣਾ ਚਾਹੀਦਾ। ਪਿੰਡ ਵਾਲਿਆਂ ਨੂੰ ਵੀ ਕਈ ਵਾਰ ਇਹ ਹੁੰਦਾ ਵੀ ਪਾਠੀ ਸਿੰਘ ਬਦਲਣਾ ਹੁੰਦਾ ਜਾਂ ਤਾਂ ਉਹਦੇ 'ਚ ਵੀ ਨੋਟਿਸ ਦੇਣਾ ਚਾਹੀਦਾ। ਸਾਡੇ ਨੌਲੇਜ 'ਚ ਆਇਆ ਵੀ ਕਈ ਵਾਰ ਬਿਨਾਂ ਨੋਟਿਸ ਤੋਂ ਬਦਲ ਦਿੱਤਾ ਜਾਂਦਾ, ਤਾਂ ਜਿਹੜਾ ਸਿੰਘ ਬਦਲ ਕੇ ਉਹਦੀ ਥਾਂ ਤੇ ਸੇਵਾ ਨਿਭਾਉਣ ਆਉਂਦਾ, ਉਹਨੂੰ ਵੀ ਯਾਦ ਰੱਖਣਾ ਚਾਹੀਦਾ ਵੀ ਉਹੀ ਵਤੀਰਾ ਉਹਦੇ ਨਾਲ ਵੀ ਹੋ ਸਕਦਾ। ਤੇ ਜਿੱਦਾਂ ਚੰਨੀ ਸਾਹਿਬ ਨੇ ਕਿਹਾ, ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਬੜੀਆਂ ਪ੍ਰੈਕਟੀਕਲ ਤੇ ਲੌਜੀਕਲ ਗੱਲਾਂ ਕਹੀਆਂ ਨੇ। ਮੈਨੂੰ ਲੱਗਦਾ ਵੀ ਸਾਡੇ ਸਮਾਜ ਨੂੰ ਉਹ ਗੱਲਾਂ ਤੇ ਖੜਨਾ ਪਊਗਾ, ਪਹਿਰਾ ਦੇਣਾ ਪਊਗਾ।
ਚੰਨੀ ਸਾਹਿਬ ਨੇ ਕਿਹਾ ਹੈ ਕਿ ਜੇਕਰ ਕਾਂਗਰਸ ਸਰਕਾਰ ਆਵੇਗੀ, ਇੱਕ ਵਿਸ਼ੇਸ਼ ਜਿਹੜਾ ਫੰਡ ਜਾਂ ਵਿਸ਼ੇਸ਼ ਤਰ੍ਹਾਂ ਦੀ ਸਕੀਮ ਜਿਹੜੀ ਲਾਗੂ ਕੀਤੀ ਜਾਵੇਗੀ ਜਾਂ ਫਿਰ ਤਨਖਾਹ ਲਾਵਾਂਗੇ।
ਤਨਖਾਹ ਲਾਵਾਂਗੇ ਇਹਨਾਂ ਦੀ।
ਕੀ ਲੱਗਦਾ ਹੈ ਇਹ ਸੰਭਵ ਹੈ ਜੀ?
ਦੇਖੋ, ਸਾਡੇ ਕਈ ਜੇ ਉਹਨਾਂ ਨੇ ਕਿਹਾ ਤਾਂ ਡੈਫੀਨੇਟਲੀ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਪਲਾਨ ਹੋਊਗਾ, ਤੇ ਜੋ ਉਹਨਾਂ ਨੇ ਅੱਗੇ ਕਿਹਾ ਉਹਨਾਂ ਨੇ ਕੀਤਾ ਤੇ ਅੱਗੇ ਨੂੰ ਵੀ ਕਰਨਗੇ।